ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਕ ਖੁੱਡਾ ਹੋਰ ਦਿਖਾਉਣ ਲੱਗਿਆ ਬਾਈ ਤਲਵਿੰਦਰ ਚੌਂਕੀ ਮਾਨ ਦਾ। ਪਹਿਲੀ ਤੁਹਾਨੂੰ ਬ੍ਰਹਮਾਸਤਰ ਦਿਖਾ ਰਹੇ ਆ ਖੁੱਡੇ ਦਾ, ਟੌਪ ਦਾ ਕਬੂਤਰ ਬਾਈ ਦਾ। ਤੇ ਬਾਈ ਦੇ ਖੁੱਡਿਆਂ ਦਾ ਜਿਹੜਾ ਸੈਟਅਪ ਆ ਤੁਹਾਨੂੰ ਉਹ ਵੀ ਦਿਖਾਉਣ ਲੱਗੇ ਵੀ ਨਵਾਂ ਕਰਿਆ ਬਾਈ ਨੇ, ਜਿਹੜਾ ਪਹਿਲਾਂ ਸੀਗਾ ਤੇ ਮੂਹਰੇ ਜਾਲੀਆਂ ਜੂਲੀਆਂ ਲਾਈਆਂ ਵੀ ਹੁਣ ਪੱਟਦੇ ਆ, ਕਿਉਂਕਿ ਮੈਂ ਵੀ 2-3 ਸਾਲਾਂ ਬਾਅਦ ਆਇਆ। ਤੇ ਆਹ ਵੱਡੇ ਰਖਣੇ ਬਣਾਏ ਆ ਵੀ ਬੱਚੇ ਪਲ ਕੇ ਸਾਈਡ ਤੇ ਹੋ ਜਾਂਦੇ, ਕਬੂਤਰ ਹੋਰ ਆਂਡੇ ਰੱਖ ਲੈਂਦੇ, ਰਖਣੇ ਵੱਡੇ ਬਣਾਏ ਤਾਂ ਬਾਈ ਕਹਿੰਦਾ। ਤੇ ਆਹ ਦੇਖੋ ਤੁਸੀਂ ਕਿੱਡੇ ਰਖਣੇ ਨੇ ਬਾਈ, ਠੀਕ ਹੈ। ਬੱਚੇ ਚਾਹੇ ਇੱਧਰ ਸਾਈਡ ਤੇ ਬੈਠੇ ਰਹਿਣ, ਕਬੂਤਰ ਚੋਗਾ ਦੇਈ ਜਾਣਗੇ। ਤੇ ਆਹ ਦੇਖੋ ਤੁਸੀਂ ਕਿੰਨੀ ਚੰਗੀ ਕਬੂਤਰੀ। ਸਾਰੇ ਕਬੂਤਰ ਸ਼ੌਂਕ ਨਾਲ ਬਾਈ ਦਿਖਾਈਦੇ ਆ। ਬਾਕੀ ਵੀਡੀਓ ਸ਼ੇਅਰ ਕਰ ਦਿਆ ਕਰੋ ਜਰੂਰ ਬਾਈ ਬਣ ਕੇ। ਚਲੋ ਜੀ, ਇਹ ਡਰ ਗਈ। ਪਲ ਗਏ ਬੱਚੇ। ਆਹ ਗੱਡੀ ਬੱਚੇ ਆ ਚੱਕੇ ਨਹੀਂ ਹਜੇ, ਤੁਸੀਂ ਐਂ ਦੇਖ ਲਓ ਬੱਚੇ ਕਿੱਡੇ ਕਿੱਡੇ ਹੋ ਗਏ ਹੁਣ। ਬੱਚੇ ਬੰਦੇ ਕਈ ਛੋਟੇ ਛੋਟੇ ਚੱਕ ਕੇ ਪਾਲਣ ਲੱਗ ਜਾਂਦੇ ਹੱਥੀਂ, ਤੇ ਉਹ ਕਬੂਤਰ ਜ਼ਿਆਦਾ ਬਿਮਾਰ ਛੇਤੀ ਹੋ ਜਾਂਦੇ ਆ ਕਬੂਤਰ ਬੱਚੇ। ਕਈ ਵਾਰੀ ਫੈਂਸੀਆਂ ਅੱਖਾਂ ਦੀ ਬਿਮਾਰੀ ਆ ਗਈ ਜਾਂ ਕੋਈ ਹੋਰ, ਕਿਉਂਕਿ ਸਾਰਿਆਂ ਨੂੰ ਉਹੀ ਨਲਕੀ ਨਾਲ ਪਾਣੀ ਦਿੰਦੇ ਆ, ਉਹੀ ਉਹਦੇ ਨਾਲ ਹੀ ਭੂਕਣੇ ਜਿਹੇ ਨਾਲ ਦਾਣੇ ਦੇਈ ਜਾਂਦੇ ਆ, ਉਵੇਂ ਕਬੂਤਰ ਹੋ ਜਾਂਦਾ। ਆਪਾਂ ਤਾਂ ਹੀ ਤੁਹਾਨੂੰ ਕਹਿਣਾ ਨਾ ਵੀ ਛੋਲਿਆਂ ਦੇ 20 ਕੁ ਦਾਣੇ ਦੇ ਦਿਆ ਕਰੋ ਸਵੇਰੇ, 20 ਕੁ ਸ਼ਾਮ ਨੂੰ ਭਿਉਂਤੇ ਵੇ, ਉਹ ਸਭ ਤੋਂ ਬੈਸਟ ਚੀਜ਼ ਆ। ਤੇ ਨਾਲ ਤਾਂ ਕਬੂਤਰ ਗਰੋ ਬਹੁਤ ਵਧੀਆ ਕਰਦਾ ਨਾ, ਚੀੜਾ ਹੋ ਜਾਂਦਾ, ਕਬੂਤਰ ਦੀ ਗਲੀਟ ਪਤਲੀ ਰਹੂ ਤੇ ਚੀੜਾ ਰਹੂ। ਛੋਲੇ ਤੁਹਾਨੂੰ ਪਤਾ ਵੀ ਘੋੜੇ ਨੂੰ ਪਾਉਂਦਾ ਅਗਲਾ, ਘੋੜੇ ਕਿੰਨੇ ਤਾਕਤਵਰ ਬਣਦੇ ਆ। ਕਬੂਤਰਾਂ ਦਾ ਕਰੋ ਸ਼ੌਂਕ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਫੇਸਬੁੱਕ ਵਾਲਾ ਪੇਜ ਆਪਣਾ ਪੂਰਾ ਵਧੀਆ ਚੱਲ ਪਿਆ, ਇੱਕ ਸ਼ੌਂਕ ਕਬੂਤਰ ਬਾਈ ਦਾ ਦੁਬਾਰੇ। ਤੇ YouTube channel Gagga Raisar subscribe ਕਰ ਦਿਓ ਤੇ ਐਂ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹਾਂਗੇ। ਅੱਜ ਸਟਾਰਟਿੰਗ ਕਰੀ ਹੈ, ਬਾਬਾ ਸੁੱਖ ਰੱਖੇ ਵੀ ਇਸ ਤੋਂ ਗਾਂਹ ਹੋਰ ਆਪਾਂ ਇੰਟਰਵਿਊ ਹੁਣ ਜਿੰਨੀਆਂ ਨੇ ਕਰਦੇ ਜਾਣਾ। ਤੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਤੇ ਜੇ ਕਿਸੇ ਨੇ ਇੰਟਰਵਿਊ ਕਰਾਉਣੀ ਹੋਈ ਤਾਂ ਹੁਣ ਸੰਪਰਕ ਕਰ ਲਿਓ ਬਾਈ ਹੁਣ, ਕਿਉਂਕਿ ਮਹੀਨਾ ਡੇਢ ਮਹੀਨਾ ਹੁਣ ਲਗਾਤਾਰ ਹੀ ਲਾਉਂਗਾ ਮੈਂ। ਇਹ ਤੋਂ ਬਾਅਦ ਧੁੰਦਾਂ ਪੈਣ ਲੱਗ ਜਾਣੀਆਂ, ਫਿਰ ਆਪਾਂ ਘਰੇ ਬਹਿ ਜਾਂਗੇ, ਫਿਰ 2 ਮਹੀਨੇ ਫਰਵਰੀ ਤੱਕ ਫੇਰ ਨਹੀਂ ਕਿਤੇ ਜਾਂਦੇ। ਬਾਕੀ ਮੈਂ ਇੰਟਰਵਿਊਆਂ ਤੁਹਾਨੂੰ ਪਤਾ ਵੀ ਆਪਾਂ ਨੂੰ ਨਾ ਆਪਦੇ ਕਬੂਤਰ ਰੱਖੇ ਕਰਕੇ ਆਪਾਂ ਨੂੰ ਪਤਾ ਹੁੰਦਾ ਬਾਈ, ਕੁਛ ਤਾਂ ਚਲੋ ਆਪਣੇ ਘਰ ਦੇ ਵਿੱਚ ਦਿੱਕਤਾਂ ਪਰੇਸ਼ਾਨੀਆਂ ਜਿਹੀਆਂ ਸੀਗੀਆਂ, ਕੁਛ ਆਪਾਂ ਨੂੰ ਪਤਾ ਹੁੰਦਾ। ਮੈਂ ਆਹ ਦਿਨਾਂ 'ਚ ਵੈਸੇ ਵੀ ਘੱਟ ਕਰਦਾ ਹੁੰਦਾ ਇੰਟਰਵਿਊਆਂ, ਕਿਉਂਕਿ ਇਹ ਦਿਨਾਂ ਦੇ ਵਿੱਚ ਆ ਜਿਹੜੀ ਬਿਮਾਰੀ ਬਾਹਲੀ ਆਈ ਵੀ ਹੁੰਦੀ ਆ, ਘੁੰਮਣੀ ਦੀ, ਅੱਖਾਂ ਦੀ ਜਾਂ ਕੋਈ ਮੂੰਹ ਪੱਕਣ ਦੀ, ਹੋਰ ਨਾ ਕਿੰਕਰ ਦੀ। ਤੇ ਮੈਨੂੰ ਆਇਆ ਹੁੰਦਾ ਵੀ ਯਾਰ ਅਗਲੇ ਦੀ ਨਾ ਸਾਲ ਦੀ ਮਿਹਨਤ ਹੁੰਦੀ ਆ ਸਾਰੀ, ਵੀ ਆਹ ਦਿਨਾਂ 'ਚ ਬੱਚੇ ਕਢਾਏ ਹੁੰਦੇ ਅਗਲੇ ਦਾ 100-100, ਜੇ ਆ ਕਿਸੇ ਦੇ ਬਿਮਾਰੀ ਪੈ ਗਈ ਜਾਂ ਬਾਅਦ ਦੇ ਵਿੱਚ ਮਨ ਦੇ ਵਿੱਚ ਸ਼ੰਕਾ ਆ ਜਾਂਦੀ, ਅਗਲਾ ਕਹਿੰਦਾ ਉਹ ਆਇਆ ਸੀ। ਮੈਂ ਥੋੜ੍ਹਾ ਜਿਹਾ ਇਹ ਚੀਜ਼ ਕਰਕੇ ਚੱਲ ਜਾਂਦਾ, ਕਿਉਂਕਿ ਆਪਣਾ ਤਾਂ ਸਿਰਫ ਇੱਕ 2 ਮਿੰਟ ਦਾ ਸਵਾਦ ਆ, 2 ਘੰਟੇ ਲਾ ਜਾਂਗੇ 3, ਤੇ ਅਗਲੇ ਦੇ ਬਿਮਾਰੀ ਪੈ ਗਈ, ਅਗਲੇ ਦੇ ਬਾਈ 2 ਲੱਖ 3 ਲੱਖ ਭਰਿਆ ਇੰਟਰਵਿਊ ਦਾ ਸਾਰਾ ਬੇਕਾਰ ਜਾਊਗਾ। ਉਹਦੇ ਕਰਕੇ ਮੈਂ ਅੱਗੇ ਵੀ ਇਹ ਦਿਨਾਂ ਦੇ ਵਿੱਚ ਥੋੜ੍ਹੀ ਜਿਹੀ ਘੋਲ ਕਰ ਦਿੰਦਾ ਇੰਟਰਵਿਊਆਂ ਦੀ, ਜੇ ਕਰਦਾ ਵੀ ਆ ਤਾਂ ਇੱਕ ਅੱਧੀ ਕਰਕੇ, ਉਦੋਂ ਬਾਅਦ 10 ਦਿਨ ਫੇਰ ਨਹੀਂ ਕਿਤੇ ਜਾਂਦਾ, ਬੂਟ ਬਾਟ ਧੋ ਲਈਦੇ ਆ ਤੇ ਫੇਰ ਜਾਈਦਾ ਕਿਸੇ ਦੇ ਘਰੇ।
ਕਿਉਂਕਿ ਯਾਰ ਆਪਣੇ ਆਪ ਦੇ ਕਬੂਤਰ ਰੱਖੇ ਹੋਏ ਸੀਗੇ ਬਾਈ, 15 18 ਸਾਲ ਸ਼ੌਂਕ ਕਰਿਆ ਪੂਰਾ ਵਧੀਆ। ਚੱਲ ਸ਼ੌਂਕ ਹੁਣ ਵੀ ਕਰਦੇ ਆ, ਪਰ ਆਪਾਂ ਨੂੰ ਪਤਾ ਵੀ ਕਿਹੜੀ ਕਬੂਤਰਾਂ ਦੇ ਵਿੱਚ ਖਮੀ ਪੈਸੀ ਕਿਹੜੀ ਆਉਂਦੀ ਆ, ਕਿਹੜੀਆਂ ਦਿੱਕਤਾਂ, ਹੁਣ ਬਿਮਾਰੀਆਂ ਕਿਹੜੀਆਂ ਚੱਲਦੀਆਂ, ਕਿਹੜੀ ਰੁੱਤ ਦੇ ਵਿੱਚ ਕਿਹੜੀ ਬਿਮਾਰੀ ਪੈਣ ਦੇ ਕਾਰਨ ਵੱਧ ਹੁੰਦੇ ਆ, ਬਿਮਾਰੀ ਆਉਂਦੀ ਕਿਵੇਂ ਆ। ਤੇ ਉਹਦੇ ਕਰਕੇ ਆਪਾਂ ਨੂੰ ਹਰੇਕ ਦਾ ਹੀ ਪਿਆਰ ਹੁੰਦਾ, ਚਾਹੇ ਉਹ ਛੋਟਾ ਚਾਹੇ ਉਹ ਵੱਡਾ ਕਬੂਤਰਬਾਜ਼। ਜਾਨਵਰ ਦੇਖੋ ਹਰੇਕ ਨੂੰ ਪਿਆਰੇ ਹੁੰਦੇ ਆ ਬਾਈ, ਕਿਉਂਕਿ ਜਾਨਵਰ ਅਗਲਾ ਉਹੀ ਰੱਖਦਾ ਜਿਹਨੂੰ ਸ਼ੌਂਕ ਹੁੰਦਾ ਤੇ ਜਿਹਨੂੰ ਜਾਨਵਰਾਂ ਦੇ ਨਾਲ ਪਿਆਰ ਹੁੰਦਾ। ਜਿਹਨੂੰ ਪਿਆਰ ਹੀ ਨਹੀਂ ਉਹਨੇ ਕੀ ਰੱਖਣਾ ਹੈ ਨਾ। ਤੇ ਅੱਡੋ ਅੱਡ ਹੁੰਦਾ, ਕਿਸੇ ਨੂੰ ਕੁੱਤੇ ਕਿਸੇ ਨੂੰ ਘੋੜੇ। ਜੇ ਹੁਣ ਅਗਲੇ ਦੀ ਉਹ ਸ਼ੌਂਕ ਹੀ ਅਗਲੇ ਦਾ ਬਿਮਾਰ ਹੋ ਗਿਆ, ਮਰ ਗਏ, ਤਾਂ ਉਹ ਤੋਂ ਬਾਅਦ ਬੰਦਾ ਅੱਧ ਰਹਿ ਜਾਂਦਾ ਬਾਈ। ਫਿਰ ਜ਼ਿੰਦਗੀ ਦੇ ਵਿੱਚ ਬੰਦਾ ਇੱਕ ਵਾਰੀ ਡਿੱਗਿਆ ਉੱਠਦਾ ਨਹੀਂ। ਫਿਰ ਬੰਦਾ ਕਈਆਂ ਦਾ ਖੁੱਡੇ ਢਾਹ ਹੁੰਦਾ, ਅਗਲਾ ਕਹਿੰਦਾ ਛੱਡ ਯਾਰ, ਵੀ ਬਹੁਤ ਪਿਆਰ ਲਗਨ ਲੱਗ ਜਾਂਦੀ ਆ ਕਬੂਤਰਾਂ ਨਾਲ, ਜਾਨਵਰ ਨਾਲ, ਕਿਸੇ ਨਾਲ ਵੀ, ਕੁੱਤਾ ਹੋਵੇ ਚਾਹੇ ਘੋੜਾ। ਅਗਲੇ ਦਾ ਫਿਰ ਮਨ ਟੁੱਟ ਜਾਂਦਾ ਵੀ ਯਾਰ ਇੰਨੇ ਪੈਸੇ ਲਾਏ, ਇੰਨੀ ਮਿਹਨਤ ਕਰੀ, ਇੰਨੇ ਪਿਆਰ ਨਾਲ ਰੱਖੇ ਹੋਏ ਤੇ ਆਪਣਾ ਨੁਕਸਾਨ ਵੀ ਹੋਇਆ ਤੇ ਸ਼ੌਂਕ ਵੀ ਖਰਾਬ ਹੋ ਗਿਆ, ਹਨਾ। ਤੇ ਉਹ ਚੀਜ਼ ਆ ਬਾਈ ਬਣੇ ਪਿਆਰ ਨਾਲ ਸ਼ੌਂਕ ਪੂਰਾ ਵਧੀਆ ਢੰਗ ਨਾਲ ਕਰਨ ਵਾਲਾ ਇਹ, ਤੇ ਰਲ ਮਿਲ ਕੇ ਸ਼ੌਂਕ ਕਰੋ ਪੂਰਾ ਵਧੀਆ। ਤੇ ਬਾਕੀ ਕਬੂਤਰਾਂ ਦੇ ਸ਼ੌਂਕ ਤੁਹਾਨੂੰ ਸਾਰੇ ਖੁੱਡਿਆਂ ਦੇ ਆਪਾਂ ਕਰਾਵਾਂਗੇ ਬਾਈ ਦੇ ਜਿੰਨੇ ਵੀ ਹੈਗੇ ਆ। ਖੁੱਡਿਆਂ ਦਾ ਸੈਟਅਪ ਦੇਖੋ, ਇਹ ਵੱਡੇ ਜੋੜਿਆਂ ਦੇ ਖੁੱਡੇ ਆ ਬਾਈ। ਤਾਂ ਛੱਤ ਪਾਈ ਵੀ ਆ ਪੂਲਿਆਂ ਦੀ। ਕਦੇ ਵੀ ਛੱਡਣ ਵਾਲੇ ਕਬੂਤਰਾਂ 'ਚ ਆਹ ਛੱਤ ਨਹੀਂ ਪਾਉਣੀ, ਠੀਕ ਹੈ। ਛੱਡਣ ਵਾਲਿਆਂ ਕਬੂਤਰਾਂ ਦੀ ਛੱਤ ਪੱਕੀ ਹੋਣੀ ਚਾਹੀਦੀ ਆ ਤੇ ਇੱਕ ਵੀ ਦਰਜ ਨਹੀਂ ਹੋਣੀ ਚਾਹੀਦੀ। ਵੱਡੇ ਕਬੂਤਰਾਂ 'ਚ ਚੱਲ ਜਾਂਦਾ, ਹਾਲਾਂਕਿ ਚਾਹੀਦੀ ਤਾਂ ਵੱਡੇ ਕਬੂਤਰਾਂ 'ਚ ਵੀ ਨਹੀਂ, ਪਰ ਐਂ ਵੀ ਜੇ ਆਪਣੀ ਸਫਾਈ ਦਾ ਧਿਆਨ ਆ ਤੇ ਆਪਣੇ ਰਖਣਿਆਂ ਦਾ ਜਾਂ ਕੋਈ ਹੋਰ ਕਬੂਤਰ ਦੇ ਬੈਠਣ ਬੂਠਣ ਦਾ ਢੰਗ ਵਧੀਆ, ਜਿਵੇਂ ਤਾਹਾਂ ਲੱਗਣ ਨਾ ਕਬੂਤਰ, ਤਾਂ ਦੇਖੋ ਇਹ ਛੱਤ ਨਾਲ ਵੀ ਨਹੀਂ ਲੱਗਦੇ ਤੇ ਕੰਧ ਨਾਲ ਵੀ ਨਹੀਂ ਇਹਨਾਂ ਦੀਆਂ ਪੂਛਾਂ ਲੱਗਦੀਆਂ, ਤਾਂ ਬਹੁਤ ਵਧੀਆ। ਤੇ ਉਹ ਚੀਜ਼ ਆ, ਕਿਉਂਕਿ ਚਿੱਚੜਾਂ ਦੀ ਪ੍ਰੋਬਲਮ ਕਰਕੇ, ਹੋਰ ਨਹੀਂ ਕੋਈ ਦਿੱਕਤ, ਆਪਾਂ ਚਿੱਚੜਾਂ ਦੀ ਪ੍ਰੋਬਲਮ ਕਰਕੇ ਕਹਿੰਦੇ ਆ। ਜਾਨਵਰ ਦੇਖੋ ਕਿੰਨਾ ਚੰਗਾ। ਤੇ ਇਕੱਲੇ ਇਕੱਲੇ ਕਬੂਤਰ ਆਪਾਂ ਬਾਈ ਦੇ ਜਿਹੜੇ ਤੁਹਾਨੂੰ ਫੜ ਕੇ ਵੀ ਦਿਖਾਵਾਂਗੇ, ਨਸਲ ਬਾਰੇ ਪੁੱਛਾਂਗੇ। ਨਸਲਾਂ ਬਾਈ ਕੋਲ ਤਿੰਨ ਚਾਰ ਹੀ ਨੇ ਤੇ ਸਾਰੀਆਂ ਆਪਾਂ ਨੂੰ ਦੱਸੂਗਾ ਬਾਈ ਕਿਹੜੇ ਕਬੂਤਰ ਨਾਲ ਕਿਹੜਾ ਲਾ ਕੇ ਤੇ ਕਿਹੜੀ ਬਾਜੀ ਤੇ ਜਿਹੜਾ ਇਹਨਾਂ ਦਾ ਬੱਚਾ ਕੋਈ ਉੱਡਿਆ ਜਿੱਤਿਆ। ਤੇ ਬਾਕੀ ਸ਼ੌਂਕ ਤੁਹਾਨੂੰ ਕਰਾਉਂਦੇ ਜਾਵਾਂਗੇ। ਲਾਈਟ ਦਾ ਵੀ ਪ੍ਰਬੰਧ ਕਰਿਆ ਵਾ, ਦੇਖ ਸਕਦੇ ਹੋ ਤੁਸੀਂ। ਅਗਲਾ ਕਹਿੰਦਾ ਕਬੂਤਰਾਂ ਵਾਲੇ ਤਾਂ ਵੀ ਪਾਪ ਕਰਦੇ, ਪਾਪ ਪੂਪ ਕੋਈ ਨਹੀਂ ਹੁੰਦਾ। ਤੇ ਆਹ ਦੇਖੋ ਜੀ, ਪਾਣੀ ਵਾਲਾ ਇੱਥੇ ਵੀ ਬਾਈ ਨੇ ਦੂਜਾ ਰੱਖਿਆ ਵਾ, ਕਿਉਂਕਿ ਹੁਣ ਸਿਆਲਾਂ ਦੇ ਵਿੱਚ ਆ ਜਿਹੜਾ ਇਹਦੇ 'ਚ ਪਾਣੀ ਠੰਡਾ ਘੱਟ ਹੁੰਦਾ ਤੇ ਕੁੱਜਿਆਂ ਦੇ ਵਿੱਚ ਪਾਣੀ ਠੰਡਾ ਵੱਧ ਹੋ ਜਾਂਦਾ, ਉਹਦੇ ਕਰਕੇ ਕੁੱਜੇ ਸਾਰੇ ਬੰਦਿਆਂ ਨੇ ਹੁਣ ਸਿਆਲਾਂ ਦੇ ਵਿੱਚ ਚੱਕ ਦਿੱਤੇ ਨੇ। ਤੇ ਇਹ ਚੀਜ਼ ਦੇ ਉੱਤੇ ਗੌਰ ਵੱਧ ਤੋਂ ਵੱਧ ਕਰਿਓ। ਤੇ ਦਾਣਾ ਤੁਸੀਂ ਦੇਖ ਸਕਦੇ ਹੋ ਬਾਈ ਕਿਹੜਾ ਪਾ ਰਿਹਾ ਵੱਡੇ ਕਬੂਤਰਾਂ ਨੂੰ, ਕੱਲੀ ਕਣਕ ਚੱਲ ਰਹੀ ਹੈ, ਆਹ ਦੇਖ ਸਕਦੇ ਹੋ ਤੁਸੀਂ, ਹੋਰ ਕੋਈ ਦਾਣਾ ਨਹੀਂ ਨਾ ਕਿਸੇ ਪਾਸਿਓਂ। ਤੇ ਉਹ ਚੀਜ਼ ਆ ਵੀ ਕਈ ਵਾਰੀ ਆਪਾਂ ਵੀਡੀਓ ਦੇ ਵਿੱਚ ਦੇਖ ਲੈਂਦੇ ਹਾਂ, ਆਪਾਂ ਉਹਦੀ ਗੱਲ ਪੂਰੀ ਸਮਝਦੇ ਨਹੀਂ ਵੀ ਕਦੋਂ ਕੋਲ ਕਿਹੜਾ ਦਾਣਾ। ਅਗਲਾ ਦੱਸ ਦਿੰਦਾ ਵੀ ਫਲਾਨੀ ਚੀਜ਼ ਪਾ ਦਿਆ ਕਰੋ, ਮੱਕੀ ਪਾ ਦਿਓ, ਸਰ੍ਹੋਂ ਪਾ ਦਿਓ, ਫਲਾਨਾ ਪਾ ਦਿਓ, ਪਰ ਐਂ ਦੱਸਦਾ ਨਹੀਂ ਅਗਲਾ ਕਦੋਂ ਕਿਹੜੀ ਰੁੱਤ 'ਚ ਕਿਵੇਂ ਪਾਉਣਾ ਚਾਹੀਦਾ। ਤੇ ਸੋ ਹੁਣ ਆਪਾਂ ਖੁੱਡਿਆਂ ਦੀ ਤਾਂ ਹੀ ਵੀਡੀਓ ਦਿਖਾਈ ਆ ਦਾਣੇ ਪਾਣੀ ਦੀ ਵੀ ਹੁਣ ਦੇਖੋ ਤੁਸੀਂ ਕਿਹੜਾ ਦਾਣਾ ਚੱਲ ਰਿਹਾ ਇਸ ਵਕਤ। ਵੱਡੇ ਕਬੂਤਰ ਨੂੰ ਬੱਚੇ ਕੱਢੇ ਹੋਏ ਸੀ, ਕੁਛ ਕੁ ਦੇ ਪਲ ਗਏ, ਕੁਛ ਕੁ ਦੇ ਹਜੇ ਕੱਢੇ ਹੋਏ ਆ। ਕੱਲੀ ਕਣਕ ਚੱਲ ਰਹੀ ਹੈ ਬਾਈ ਦੇ ਖੁੱਡਿਆਂ 'ਚ। ਇਹ ਚੀਜ਼ ਦੇ ਉੱਤੇ ਜਿਹੜੀ ਵੱਧ ਗੌਰ ਕਰੋ ਤੇ ਪਾਣੀ ਵਾਲੇ ਆਹ ਲਿਆ ਕੇ ਰੱਖੋ, ਚਾਹੇ ਤੁਸੀਂ ਰਾਏਕੋਟ ਅਰਨੇ ਤੋਂ ਲੈ ਲਓ, ਚਾਹੇ ਕਿਸੇ ਹੋਰ ਤੋਂ ਲੈ ਲਓ, ਔਨਲਾਈਨ ਵੀ ਕਰ ਦਿੰਦਾ ਬਾਈ, ਆਰਡਰ ਵੀ ਭੇਜ ਦਿੰਦਾ ਤੇ ਹੋਰ ਵੀ ਕਿਸੇ ਤੋਂ ਲੈ ਸਕਦੇ ਹੋ। ਮੈਂ ਕੋਈ ਉਹ ਨਹੀਂ ਹੈਗਾ ਵੀ ਉਹਦੀ ਪ੍ਰਮੋਸ਼ਨ ਕਰਦਾ ਜਾਂ ਆਪਾਂ ਉਹ ਤੋਂ ਰੁਪਈਏ ਲਏ ਜਾਂ ਕੁਛ ਹੋਰ ਆ, ਪਰ ਉਹ ਬੰਦੇ ਕੋਲ ਜਾਣੀ ਕਿ ਸਮਾਨ ਮਿਲ ਜਾਂਦਾ ਸਾਰੇ ਹੀ, ਜਿਹੜੀ ਚੀਜ਼ ਆਪਾਂ ਨੂੰ ਲੋੜ ਆ ਉਹ ਹਰ ਚੀਜ਼ ਮਿਲ ਜਾਂਦੀ ਹੈ ਕਬੂਤਰਾਂ ਵਾਲੀ।